ਲਓ ਜੀ, ਅਠਾਰਵਾਂ ਦਿਨ ਹੋ ਗਿਆ ਜੀ ਅੱਜ ਭੁੱਖ ਹੜਤਾਲ ਦਾ ਡੱਲੇਵਾਲ ਸਾਹਿਬ ਦਾ। ਉਹਨਾਂ ਦੀ ਉਮਰ ਵੀ ਬਹੁਤ ਆ, ਸੱਤਰ ਸਾਲ ਤੋਂ ਉੱਪਰ ਨੇ। ਦੇਖ ਲਓ ਕੀ ਹਾਲਤ ਹੋਊ ਸਿਆਣਾ ਬੰਦੇ ਨੂੰ। ਆਪਣੇ ਕਿਸਾਨਾਂ ਲਈ ਬੈਠੇ ਨੇ। ਬੜੇ ਆਗੂਆਂ ਨੂੰ ਬੇਨਤੀ ਆ, ਡਕੈਤ ਹੋਣਾਂ ਨੂੰ, ਰਾਜੇਵਾਲ ਜੀ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਫਟਾਫਟ ਉੱਥੇ ਖਨੌਰੀ ਬਾਰਡਰ ਤੇ ਪਹੁੰਚੋ ਜੀ। ਤੇ ਉਗਰਾਹਾਂ ਵਾਲਿਆਂ ਨੂੰ ਵੀ ਬੇਨਤੀ ਆ ਕਿ ਫਟਾਫਟ ਟਰਾਲੀਆਂ ਲੈ ਕੇ ਪਹੁੰਚੋ, ਕਿਉਂਕਿ ਸੱਤਰ ਸਾਲ ਦਾ ਬਜ਼ੁਰਗ ਅੱਜ ਅਠਾਰਾਂ ਦਿਨ ਹੋ ਗਏ ਉਹਨਾਂ ਨੂੰ ਭੁੱਖ ਹੜਤਾਲ ਤੇ ਬੈਠੇ ਨੇ, ਆਪਣੇ ਕਿਸਾਨਾਂ ਲਈ ਬੈਠੇ ਨੇ। ਜਿਹੜੇ ਆ ਟਰੈਕਟਰਾਂ ਦੇ ਝੰਡੇ ਲਾਏ ਫਿਰਦੇ ਨੇ ਵੱਡੇ ਵੱਡੇ, ਉਹਨਾਂ ਨੂੰ ਬੇਨਤੀ ਆ ਕਿ ਜਾਓ ਹੁਣ ਉੱਥੇ ਧਰਨੇ ਤੇ ਖਨੌਰੀ ਬਾਰਡਰ ਤੇ। ਸਤਾਰਾਂ ਦਿਨ ਸੀਗੇ ਕੱਲ੍ਹ, ਅੱਜ ਅਠਾਰਵਾਂ ਦਿਨ ਹੋ ਗਿਆ ਭੁੱਖ ਹੜਤਾਲ ਦਾ। ਦੱਸੋ ਕੀ ਕਰਨਗੇ? ਸਿਆਣੇ ਬੰਦਿਆਂ ਨੂੰ ਬੇਨਤੀ ਆ ਕਿ ਪੜ੍ਹੇ ਲਿਖੇ ਨੇ ਜਿਹੜੇ ਆਪਣੇ ਰਾਜੇਵਾਲ ਵਰਗੇ, ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਤਾਂ ਜੀ ਜ਼ਰੂਰ ਪਹੁੰਚੋ ਉੱਥੇ, ਸਰਕਾਰ ਨਾਲ ਗੱਲਬਾਤ ਕਰਕੇ ਉਹਨਾਂ ਦਾ ਮਸਲੇ ਦਾ ਹੱਲ ਕਰਾਵੋ। ਜੋ ਉਹਨਾਂ ਦਾ ਵਰਤ ਆ, ਜਿਹੜਾ ਜਿਹੜਾ ਮਰਨ ਵਰਤ ਰੱਖੀ ਬੈਠੇ ਨੇ, ਉਹਨਾਂ ਦਾ ਜਿਵੇਂ ਵੀ ਸਰਕਾਰਾਂ ਨਾਲ ਗੱਲਾਂ ਕਰ ਗੱਲਬਾਤ ਕਰਕੇ ਉਹਨਾਂ ਨੂੰ ਰਾਜੀ ਕਰੋ। ਡਾਕਟਰ ਵੀ ਦੱਸਦੇ ਸੀ, ਕਹਿੰਦੇ ਹਾਲਤ ਬਹੁਤ ਗੰਭੀਰ ਆ ਉਹਨਾਂ ਦੀ। ਤੇ ਉੱਧਰ ਢੱਡਰੀਆਂ ਵਾਲੇ ਬਾਬੇ ਤੇ ਵੀ ਪੰਗਾ ਪੈ ਗਿਆ ਕੋਈ ਨਾ ਕੋਈ। ਬਸ ਜਿੰਨੇ ਵੀ ਪੰਜਾਬ ਦੇ ਨੇ ਸਾਰੇ ਇਹਨਾਂ ਨੇ, ਜਿਨ੍ਹਾਂ ਦੀ ਗੱਲ ਅੱਗ ਵਾਂਗੂ ਫੈਲਦੀ ਆ ਫਟਾਫਟ ਦੁਨੀਆ ਤੇ ਨਾ, ਉਹ ਇਹਨਾਂ ਨੇ ਪੰਜਾਬ 'ਚ ਕੋਈ ਨਹੀਂ ਛੱਡਣਾ। ਦੇਖੋ ਸਿੱਧੂ ਮੂਸੇ ਵਾਲਾ ਸੀਗਾ, ਜਦੋਂ ਉਹਨਾਂ ਦੀ ਬਰਸੀ ਸੀਗੀ, ਬਹੁਤ ਜ਼ਿਆਦਾ ਇਕੱਠ ਹੋਣਾ ਸੀਗਾ ਉੱਥੇ, ਉਦੋਂ ਅੰਮ੍ਰਿਤਪਾਲ ਬਾਬੇ ਨੂੰ ਫੜਨ ਲੱਗ ਗਏ ਇਹ। ਦੇਖ ਲਓ, ਦੋ ਸਾਲ ਹੋ ਗਏ ਅੰਮ੍ਰਿਤਪਾਲ ਬਾਬਾ ਵੀ ਅੰਦਰ ਆ ਵਿਚਾਰਾ, ਨਾਲੇ ਜਿੱਤਿਆ ਹੋਇਆ ਹਜੇ ਹੋਰ, ਜੇ ਜਿੱਤੇ ਹੋਏ ਨੂੰ ਜਦੇ ਛੱਡ ਦਿੰਦੇ ਨੇ ਉੱਥੇ ਜੇਲ੍ਹ 'ਚੋਂ, ਉਹਨੂੰ ਛੱਡਿਆ ਨਹੀਂ। ਰਾਜੇਵਾਲ ਜੀ ਨੂੰ ਬੇਨਤੀ ਆ ਕਿ ਤੁਸੀਂ ਸਿਆਣੇ ਹੋ, ਪੜ੍ਹੇ ਲਿਖੇ ਹੋ, ਜਾ ਕੇ ਦਿੱਲੀ ਗੱਲਬਾਤ ਕਰਕੇ ਜੋ ਕਿਸਾਨਾਂ ਦੇ ਮਸਲੇ ਨੇ ਹੱਲ ਕਰੋ। ਤੇ ਡੱਲੇਵਾਲ ਸਾਹਿਬ ਦਾ ਜੋ ਵਰਤ ਆ, ਸਤਾਰਾਂ ਸੱਤਰ ਸਾਲ ਤੋਂ ਉੱਪਰ ਉਮਰ ਆ ਉਹਨਾਂ ਦੀ, ਦੇਖ ਲਓ ਅਠਾਰਵਾਂ ਦਿਨ ਹੋ ਗਿਆ ਜੀ ਅੱਜ। ਡਰਾਈਵਰ ਮਹਿਕਮੇ ਬੰਨੀ ਉਹਨਾਂ ਦੀ ਫੁੱਲ ਸਪੋਰਟ ਆ। ਸਾਰਿਆਂ ਨੂੰ ਬੇਨਤੀ ਆ, ਪਿੰਡਾਂ ਦੇ ਵਿੱਚ ਜਿਹੜੇ ਕਿਸਾਨ ਜਥੇਬੰਦੀਆਂ ਦੇ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਫੇਰ ਬੇਨਤੀ ਕਰਦੇ ਹਾਂ ਕਿ ਟਰਾਲੀਆਂ ਤੇ ਮੋਟਰਸਾਈਕਲਾਂ ਤੇ ਫਟਾਫਟ ਪਹੁੰਚੋ ਉੱਥੇ, ਸਰਕਾਰ ਤੇ ਦਬਾਅ ਪਵੇ ਮਾੜਾ ਮੋਟਾ। ਪੰਜਾਬ ਸਰਕਾਰ ਭਗਵੰਤ ਮਾਨ ਜੀ ਨੂੰ ਬੇਨਤੀ ਆ ਕਿ ਅੱਗੇ ਤਾਂ ਤੁਸੀਂ ਆ ਜਾਂਦੇ ਸੀਗੇ ਉੱਥੇ ਜਦੇ ਧਰਨੇ ਤੇ, ਹੁਣ ਵੀ ਆ ਜਾਓ ਮਾੜਾ ਜਿਹਾ। ਆ ਪੰਜਾਬ ਨੂੰ ਪਤਾ ਨਹੀਂ ਕੀ ਹੋਇਆ ਪਿਆ, ਉੱਧਰ ਸੁਖਬੀਰ ਬਾਦਲ ਦੇ ਵਿਚਾਰੇ ਦੇ ਗੋਲੀ ਮਾਰਨੀ ਦੀ, ਪਤਾ ਨਹੀਂ ਕੀ ਗੱਲ ਆ ਕੀ ਨਹੀਂ, ਉੱਥੇ ਦਰਬਾਰ ਸਾਹਿਬ ਦੇ ਵਿੱਚ ਉਹ ਬਚ ਗਏ। ਰਾਜੇਵਾਲ ਜੀ ਨੂੰ ਦੁਬਾਰੇ ਫੇਰ ਬੇਨਤੀ ਕਰਦੇ ਹਾਂ, ਉਗਰਾਹਾਂ ਜੀ ਨੂੰ ਕਰਦੇ ਹਾਂ ਤੇ ਡਕੈਤ ਸਾਹਿਬ ਨੂੰ ਕਰਦੇ ਹਾਂ, ਹੋਰ ਜਿੰਨੀਆਂ ਜਥੇਬੰਦੀਆਂ ਨੇ, ਪੈਂਤੀ ਨੇ ਪੰਜਾਬ 'ਚ, ਜ਼ਿਲ੍ਹੇ ਨੇ ਤੇਰਾਂ, ਸਾਰੇ ਜਥੇਬੰਦੀਆਂ ਨੂੰ ਫੇਰ ਬੇਨਤੀ ਆ ਕਿ ਫਟਾਫਟ ਪਹੁੰਚੋ ਯਾਰ। ਹਾਲਤ ਉਹਨਾਂ ਦੀ ਬਹੁਤ, ਸੱਤਰ ਸਾਲ ਤੋਂ ਉੱਪਰ ਆ ਬਜ਼ੁਰਗ ਜਿਹੜਾ ਆਪਣੇ ਕਿਸਾਨਾਂ ਲਈ ਲੜਦਾ। ਦਿੱਲੀ ਮੋਦੀ ਜੀ ਨਾਲ, ਬਿੱਟੂ ਜੀ ਨਾਲ, ਜਿਹੜਾ ਸਰਕਾਰ 'ਚ ਬੀਜੇਪੀ 'ਚ ਆ, ਇਹਦੇ ਨਾਲ ਜਾ ਕੇ ਗੱਲਬਾਤ ਕਰਕੇ। ਰਾਜੇਵਾਲ ਜੀ ਨੂੰ ਫੇਰ ਬੇਨਤੀ ਕਰਦੇ ਆ ਕਿ ਤੁਹਾਡੇ ਬਿਨਾਂ ਗੱਲ ਨਹੀਂ, ਤੁਸੀਂ ਪੜ੍ਹੇ ਲਿਖੇ ਹੋ, ਅਫਸਰਾਂ ਨਾਲ ਗੱਲਬਾਤ ਕਰਨੀ ਤੁਹਾਨੂੰ ਆਉਂਦੀ ਆ, ਤੁਸੀਂ ਜ਼ਰੂਰ ਪਹੁੰਚੋ ਜੀ।